ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਬਾਜਵਾ ਸਾਹਿਬ, ਮੈਂ ਪਹਿਲਾਂ ਵੀ ਕਹਿੰਦਾ ਸੀ, ਅੱਜ ਵੀ ਕਹਿੰਦਾ ਤੇ ਗਾਂਹ ਨੂੰ ਵੀ ਕਹੂੰਗਾ, ਮੈਂ ਕਦੇ ਨਿੱਜੀ ਤੂੰ ਤੜਾਂ ਦੇ ਵਿੱਚ ਪਿਆ ਨਹੀਂ ਹੈਗਾ, ਨਾ ਮੈਂ ਕਦੇ ਤੱਥਾਂ ਤੋਂ ਬਿਨਾਂ ਗੱਲ ਕੀਤੀ ਹੈ। ਮੈਂ ਜੋ ਗੱਲ ਤੁਸੀਂ ਕੀਤੀ ਹੈ ਤੇ ਜੋ ਗੱਲ ਅੱਜ ਮੈਂ ਕਰ ਰਿਹਾ, ਮੈਂ ਤੁਹਾਨੂੰ ਸਿੱਧੇ ਮੱਥੇ ਚੈਲੰਜ ਕਰਦਾ ਕਿ ਦਿਨ ਵੀ ਤੁਹਾਡਾ, ਟਾਈਮ ਵੀ ਤੁਹਾਡਾ, ਥਾਂ ਵੀ ਤੁਹਾਡੀ। ਚੂਜ਼ ਕਰ ਲਓ, ਚੱਕ ਲਓ ਥਾਂ, ਦਿਨ ਨਾਲ ਟਾਈਮ, ਤੇ ਮੀਡੀਆ ਦੇ ਸਾਹਮਣੇ ਬੈਠਾਂਗੇ। ਤੁਸੀਂ ਆਪਦੀ ਗੱਲ ਰੱਖ ਲਿਓ, ਮੈਂ ਆਪਦੀ ਰੱਖ ਲੂੰ। ਜੇ ਪੰਜਾਂ ਮਿੰਟਾਂ ਦੇ ਵਿੱਚ ਐ ਸਿਰੇ ਤੋਂ ਸਿਰੇ ਤੱਕ ਨਾ ਉਧੇੜ ਕੇ ਰੱਖਤਾ ਨਾ, ਤਾਂ aman arora ਨਾ ਕਿਹੋ। ਤੱਥਾਂ ਤੋਂ ਬਿਨਾਂ ਗੱਲ ਕੀਤੀ ਹੈ। ਮੈਂ ਜੋ ਗੱਲ ਤੁਸੀਂ ਕੀਤੀ ਹੈ ਤੇ ਜੋ ਗੱਲ ਅੱਜ ਮੈਂ ਕਰ ਰਿਹਾ, ਮੈਂ ਤੁਹਾਨੂੰ ਸਿੱਧੇ ਮੱਥੇ ਚੈਲੰਜ ਕਰਦਾ ਕਿ ਦਿਨ ਵੀ ਤੁਹਾਡਾ, time ਵੀ ਤੁਹਾਡਾ, ਥਾਂ ਵੀ ਤੁਹਾਡੀ। ਚੂਜ਼ ਕਰ ਲਓ, ਚੱਕ ਲਓ ਥਾਂ, ਦਿਨ ਨਾਲ ਟਾਈਮ, ਤੇ ਮੀਡੀਆ ਦੇ ਸਾਹਮਣੇ ਬੈਠਾਂਗੇ। ਤੁਸੀਂ ਆਪਦੀ ਗੱਲ ਰੱਖ ਲਿਓ, ਮੈਂ ਆਪਦੀ ਰੱਖ ਲੂੰ। ਜੇ ਪੰਜਾਂ ਮਿੰਟਾਂ ਦੇ ਵਿੱਚ ਐ ਸਿਰੇ ਤੋਂ ਸਿਰੇ ਤੱਕ ਨਾ ਉਧੇੜ ਕੇ ਰੱਖਤਾ ਨਾ, ਤਾਂ aman arora ਨਾ ਕਿਹੋ। ਸੋ ਇਸ ਕਰਕੇ ਮੇਰੀ ਬਾਜਵਾ ਸਾਹਿਬ ਨੂੰ ਬੇਨਤੀ ਹੈ ਕਿ ਜੋ ਤੁਹਾਡੇ ਕੋਲੋਂ ਜੋ ਤੁਹਾਡੇ ਕੋਲ ਤੁਸੀਂ ਜਾਣੇ ਚ ਕਹੀ ਹੈ, ਤੁਸੀਂ ਅਣਜਾਣੇ ਦੇ ਵਿੱਚ ਕਹੀ ਹੈ, ਮੈਨੂੰ ਨਹੀਂ ਪਤਾ। ਤੁਸੀਂ ਤੁਹਾਡੇ ਕੋਲ ਸਹੀ ਮਾਇਨੇ ਦੇ ਵਿੱਚ ਕੋਈ ਇਨਫੋਰਮੇਸ਼ਨ ਹੈ ਤਾਂ ਪੁਲਿਸ ਨੂੰ ਦਿਓ। ਜੇ ਨਹੀਂ ਕੋਈ ਇਨਫੋਰਮੇਸ਼ਨ ਹੈਗੀ ਤੇ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਪੰਜਾਬ ਦਿਆਂ ਨੂੰ? ਕਿਉਂ ਉਹਨਾਂ ਦੇ ਮਨਾਂ ਦੇ ਵਿੱਚ ਡਰ ਤੇ ਭੈ ਦਾ ਮਾਹੌਲ ਹੈ ਜਿਹੜਾ ਉਹ ਪੈਦਾ ਕਰਨ ਵਾਲੀ ਗੱਲ ਤੁਸੀਂ ਨਿਊਜ਼ ਅਠਾਰਾਂ ਦੇ ਚੈਨਲ ਉੱਪਰ ਬੈਠ ਕੇ ਕਹੀ? ਉਹਦੇ ਬਾਰੇ ਤੁਸੀਂ ਮਾਫੀ ਮੰਗੋ, ਆਪਦੀ ਐਕਸਪਲੇਨੇਸ਼ਨ ਦਿਓ। ਔਰ ਦੂਸਰੀ ਗੱਲ, ਅਖੀਰ ਦੇ ਵਿੱਚ ਮੈਂ ਬਾਜਵਾ ਸਾਹਿਬ ਨੂੰ ਇਹ ਕਹੂੰਗਾ ਕਿ ਬਾਜਵਾ ਸਾਹਿਬ, ਤੁਸੀਂ ਮੇਰੇ ਉੱਪਰ ਟਿੱਪਣੀ ਕਰਦੇ ਹੋ, ਤੁਸੀਂ ਸਾਡੀ ਸਰਕਾਰ ਉੱਪਰ ਟਿੱਪਣੀ ਕਰਦੇ ਹੋ, ਮੂੰਹ ਦੀ ਬਵਾਸੀਰ ਤਾਂ ਤੁਹਾਨੂੰ ਆਪ ਨੂੰ ਹੋਈ ਹੈ, ਤੁਹਾਨੂੰ ਪਤਾ ਲੱਗਦਾ ਨਹੀਂ ਹੈਗਾ ਵੀ ਬੋਲਣਾ ਕੀ ਹੈ। ਕਦੇ ਤੁਸੀਂ ਸੀਚੇਵਾਲ ਸਾਹਿਬ ਨੂੰ ਠੇਕੇਦਾਰ ਕਹਿ ਦਿੰਦੇ ਹੋ, ਕਦੇ ਤੁਸੀਂ ਬਿਨਾਂ ਗੱਲ ਤੋਂ, ਬਿਨਾਂ ਕਿਸੇ ਮੂੰਹ ਸਿਰ ਤੋਂ ਕਦੇ ਤੁਸੀਂ ਬੱਤੀ ਬੰਬਾ ਪੰਜਾਹ ਬੰਬਾ ਵਾਲਾ ਬਿਆਨ ਦੇ ਦਿੰਦੇ ਹੋ। ਪਤਾ ਤੁਹਾਨੂੰ ਆਪ ਨਹੀਂ ਲੱਗਦਾ। ਕਾਂਗਰਸ ਦਾ ਬੇੜਾ ਗਰਕ ਤਾਂ ਤੁਸੀਂ ਆਪ ਕਰੀ ਜਾਂਦੇ ਹੋ, ਕਾਂਗਰਸੀ ਉਸ ਗੱਲ ਤੋਂ ਦੁਖੀ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਗੱਲਾਂ ਦੇ ਵਿੱਚ ਨਾ ਮੈਂ ਕਦੇ ਪਿਆ, ਨਾ ਪੈਣਾ। ਹਾਂ, ਜੇ ਕੋਈ ਭਰਮ ਭੁਲੇਖੇ ਕੱਢਣੇ ਨੇ ਬਾਜਵਾ ਸਾਹਿਬ, ਜਦੋਂ ਮਰਜ਼ੀ, ਜਿੱਥੇ ਮਰਜ਼ੀ, ਜਿਹੋ ਜਿਹਾ ਮਰਜ਼ੀ ਪਲੇਟਫਾਰਮ ਹੈ ਜਿਹੜਾ ਉਹ ਚੁਣ ਲਿਓ। ਨਾ ਮੈਂ ਕਦੇ ਤੱਥਾਂ ਤੋਂ ਬਿਨਾਂ ਗੱਲ ਕੀਤੀ ਹੈ ਤੇ ਨਾ ਕਰਨੀ ਹੈ। ਬੱਤੀ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਕਿ ਬੱਤੀ ਦੀ ਫਿਗਰ ਹੈ ਜਿਹੜੀ, ਬਾਜਵਾ ਸਾਹਿਬ ਨੂੰ ਮੈਂ ਕਦੇ ਬਿਨਾਂ, ਵੈਸੇ ਮੇਰੀ ਆਦਤ ਨਹੀਂ ਹੈਗੀ ਕਿ ਮੈਂ ਬਿਨਾਂ ਉਹਦੇ ਸਲਾਹ ਦੇਵਾਂ, ਪਰ ਪਰ ਇਹੋ ਜਿਹੀ ਬਿਆਨਬਾਜ਼ੀ ਹੈ ਜਿਹੜੀ, ਉਹ ਤੋਂ ਬਾਜਵਾ ਸਾਹਿਬ ਨੂੰ ਗੁਰੇਜ਼ ਕਰਨਾ ਚਾਹੀਦਾ। ਇਹੋ ਜਿਹੇ ਸੀਨੀਅਰ ਸੀਜ਼ਨਡ ਲੀਡਰ ਤੋਂ ਇਹੋ ਜਿਹੀ ਉਮੀਦ ਨਹੀਂ ਰੱਖੀ ਜਾ ਸਕਦੀ ਹੈਗੀ। ਔਰ ਫਿਰ ਦੁਬਾਰਾ ਅਪੀਲ ਕਰੂੰਗਾ ਕਿ ਜੇ ਬਾਜਵਾ ਸਾਹਿਬ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੀ ਸੁਰੱਖਿਆ ਦੇ ਲਈ ਜੇ ਤੁਹਾਡੇ ਕੋਲ ਜੋ ਵੀ ਇਨਫੋਰਮੇਸ਼ਨ ਹੈਗੀ, ਪੰਜਾਬ ਪੁਲਿਸ ਦਾ ਮਕਸਦ ਸਿਰਫ ਇੰਨਾ ਹੈ ਕਿ ਤੁਹਾਡੇ ਕੋਲ ਸੋਰਸ ਆਫ ਇਨਫੋਰਮੇਸ਼ਨ ਕੀ ਹੈ ਉਹ ਜਾਣਨਾ ਹੈ। ਉਹ ਤੁਸੀਂ ਸਰਕਾਰ ਨੂੰ, ਉਹ ਪੁਲਿਸ ਨੂੰ ਤੁਸੀਂ ਜਾਣਕਾਰੀ ਦਿਓ, ਔਰ ਜਾਣਕਾਰੀ ਜਦੋਂ ਤੁਸੀਂ ਦੇ ਦਿੰਦੇ ਹੋ, ਮੈਂ ਗਰੰਟੀ ਕਰਦਾ ਕਿ ਉਹਦੀ ਇਨਵੈਸਟੀਗੇਸ਼ਨ ਕਰਕੇ, ਉਹਦੀ ਤਸੱਲੀ ਕਰਕੇ ਉਹ ਪਰਚਾ ਜਿਹੜਾ ਉਹ ਸੌ ਪਰਸੈਂਟ ਕੈਂਸਲ ਹੋਊਗਾ, ਪਰ ਐਟਲੀਸਟ ਕਿਰਪਾ ਕਰਕੇ ਪੰਜਾਬ ਪੁਲਿਸ ਨੂੰ ਸਹਿਯੋਗ ਕਰੋ। ਜਦੋਂ ਗੱਲ ਕਰਦੇ ਨੇ ਬੱਤੀ, ਪਹਿਲਾਂ ਕਹਿੰਦੇ ਬੱਤੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਜਿਹੜੇ ਉਹ ਸੰਪਰਕ 'ਚ ਨੇ ਸਾਡੇ, ਫੇਰ ਕਹਿੰਦੇ ਨੇ ਬੱਤੀ ਬੰਬ ਪਏ ਨੇ। ਬਾਜਵਾ ਸਾਹਿਬ, ਲੀਡਰ ਆਫ ਆਪੋਜੀਸ਼ਨ ਹੋ, ਸੀਰੀਅਸ ਗੱਲਾਂ ਕਰੋ, ਨਹੀਂ ਲੋਕਾਂ ਨੇ ਬੱਤੀ ਬਣਾ ਕੇ ਤੁਹਾਡੇ ਹੱਥ ਤੇ ਧਰ ਦੇਣੀ ਹੈ ਸਤਾਈ ਦੇ ਵਿੱਚ। ਸੋ ਇਸ ਕਰਕੇ ਕਿਰਪਾ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ ਕਿ ਕਿਰਪਾ ਕਰਕੇ ਸੀਰੀਅਸ ਪੋਲਿਟਿਕਸ ਕਰੋ, ਜ਼ਿੰਮੇਵਾਰਾਨਾ ਬਿਆਨ ਨੇ ਜਿਹੜੇ ਉਹ ਦਿਓ। ਇਹੋ ਜਿਹੇ ਗੈਰ ਜ਼ਿੰਮੇਵਾਰ ਬਿਆਨਾਂ ਦੇ ਨਾਲ ਪੰਜਾਬ ਦਾ ਕਿਸੇ ਵੀ ਪੱਖੋਂ ਭਲਾ ਨਹੀਂ ਹੋਣਾ ਹੈਗਾ।